ਪਾਤੜਾਂ ਤੇ ਕੀ ਲੱਗ ਜਾਣ ਨਿਕਲਦੇ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਤੁਸੀਂ ਜਿਹੜੇ ਰਸਤੇ ਮੂਹਰੇ ਜਿਹੜਾ ਆਮ ਜਨਤਾ ਆ ਰਹੀ ਹੈ, ਉਹਨਾਂ ਦਾ ਬਦਲਵੇਂ ਢੰਗ ਕਰਕੇ ਜਿਹੜੀ ਇਹ ਜਨਤਾ ਹੈ, ਰੋਡ ਖਾਲੀ ਕਰਵਾਉਣ ਦੀ ਕੋਸ਼ਿਸ਼ ਕਰੋ। ਕਿਤੇ ਤੜਕੇ ਵਾਲੀ ਸੁਬਾਹ ਇਹ ਨਾ ਹੋਵੇ ਕਿ ਗਿਆਰਾਂ ਵਜੇ ਤੋਂ ਲੋਕ ਦੋ ਵਜੇ ਤੱਕ ਇੱਥੇ ਆਏ ਨੇ। ਨੋਟ ਕਰ ਰਹੇ ਪ੍ਰਸ਼ਾਸਨ ਕਿ ਜਾਣ ਵੇਲੇ ਕੋਈ ਦਿੱਕਤ ਨਾ ਆਵੇ। ਆਪਦੇ ਆਪਦੇ ਜਿਵੇਂ ਵੀ ਤੁਸੀਂ ਉਹਨਾਂ ਪ੍ਰੋਗਰਾਮ ਬਣਾਇਆ, ਉਧਰ ਦੀ ਟ੍ਰੈਫਿਕ ਦਾ ਪ੍ਰਬੰਧ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫਿਰ ਬੇਨਤੀ ਕਰਾਂਗੇ ਸਾਰਿਆਂ ਨੇ ਮੋਰਚੇ ਦੇ ਵਿੱਚ ਬੜੇ ਆਰਾਮ ਨਾਲ ਇੱਥੋਂ ਇੱਧਰ ਉੱਧਰ ਨਿਕਲਦੇ ਆਪਦੇ ਸਾਧਨਾਂ ਤੱਕ ਵੀ ਕਾਹਲ ਨਾ ਕਰੋ, ਆਰਾਮ ਦੇ ਨਾਲ ਸਾਰਿਆਂ ਨੇ ਜਾਣਾ ਹੈ। ਕੋਈ ਵੀ ਤੇਜ਼ੀ ਨਾ ਕਰਿਓ, ਬੜੇ ਆਰਾਮ ਨਾਲ ਜਾਣਾ ਸਾਰਿਆਂ ਨੇ। ਅਹ ਨੌਜਵਾਨ ਕਿਸਾਨ ਮਜ਼ਦੂਰ ਕਮੇਟੀ ਸ਼ਹੀਦਾਂ ਸਰਦਾਰ ਗੁਰਦੀਪ ਸਿੰਘ ਜੀ ਸਿੱਧੂ ਪੰਜਾਬ ਪ੍ਰਧਾਨ, ਉਹ ਵੀ ਜੱਥਾ ਲੈ ਕੇ ਮੋਰਚੇ 'ਚ ਪਹੁੰਚੇ।